ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਇੱਥੇ ਲੱਗੇ ਹਾਂ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਦੁਪਹਿਰ ਦਾ ਟਾਈਮ ਹੈ ਜੀ। ਫਤਿਹ ਸਕੂਲੋਂ ਆਏ ਨੂੰ ਥੋੜ੍ਹੀ ਦੇਰ ਹੋਈ ਸੀਗੀ। ਹਾਂਜੀ, ਕੁਛ ਟਾਈਮ ਹੋਇਆ ਸੀ ਬਸ। ਫਿਰ ਅੱਜ ਇਹ ਟਿਊਸ਼ਨ ਇਹਦਾ ਮਿਸ ਹੋ ਗਿਆ ਸੀ। ਐਕਚੁਅਲੀ ਇਹਦੇ ਸਕੂਲ ਦੇ ਵਿੱਚ ਨਾ ਗੇਮਸ ਸੀਗੀਆਂ ਅੱਜ, ਉਹਦੇ ਕਰਕੇ ਕਹਿੰਦਾ ਮੰਮਾ ਮੈਂ ਥੱਕ ਬਹੁਤ ਗਿਆ ਏ, ਬਸ ਤਾਂ ਕਰਕੇ ਜੀ ਫਿਰ ਟਿਊਸ਼ਨ ਨਹੀਂ ਸੀ ਗਿਆ। ਮੈਂ ਕਿਹਾ ਵੀ ਚਲ ਥੋੜ੍ਹੀ ਦੇਰ ਰੈਸਟ ਕਰ ਲਾ, ਰੈਸਟ ਕਰਕੇ ਫਿਰ ਸਹੀ ਹੋ ਜਾਊਗਾ। ਤੁਹਾਨੂੰ ਪਤਾ ਹੀ ਹੈ ਹੈ ਨਾ ਵੀ ਇਹ ਹੋ ਜਾਂਦਾ, ਮਤਲਬ ਜਿਵੇਂ ਉੱਥੇ ਸਾਰੀ ਦਿਹਾੜੀ ਪਲੇਗਰਾਊਂਡ ਦੇ ਵਿੱਚ ਹੈ ਨਾ ਵੀ ਖੇਡੀ ਜਾਣਾ ਹੈ ਨਾ, ਉਹਦੇ ਕਰਕੇ ਫਿਰ ਥੋੜ੍ਹਾ ਜਿਹਾ ਹੋ ਜਾਂਦਾ ਬੱਚਿਆਂ ਨੂੰ। ਕੁਛ ਅੱਜ ਦੇ ਟਾਈਮ ਦੇ ਵਿੱਚ ਹੈ ਨਾ ਬੱਚਿਆਂ ਦੀ ਡਾਈਟ ਇੱਦਾਂ ਦੀ ਆ। ਚਲੋ ਫਿਰ ਵੀ ਹੈ ਨਾ ਐਜ਼ ਪੇਰੈਂਟਸ ਹੈ ਨਾ, ਫਿਰ ਵੀ ਆਪਦੇ ਬੱਚੇ ਨੂੰ ਇਹ ਹੋ ਜਾਂਦਾ ਹੈ ਨਾ ਵੀ ਵਧੀਆ ਤੋਂ ਵਧੀਆ ਖਾਣ ਲਈ ਦੇ ਸਕੀਏ, ਪਰ ਥੋੜ੍ਹਾ ਬਹੁਤਾ ਤਾਂ ਬੱਚੇ ਨਾ ਕਰ ਹੀ ਜਾਂਦੇ ਨੇ ਇਹ ਚੀਜ਼ਾਂ ਦੇ ਵਿੱਚ, ਜਿਹਦੇ ਵਿੱਚ ਮਾਂ ਬਾਪ ਕੁਛ ਵੀ ਨਹੀਂ ਕਰ ਸਕਦੇ ਹੈਗੇ, ਕਿਉਂਕਿ ਜਿਹੋ ਜਿਹਾ ਹੈ ਨਾ ਕਹਿੰਦੇ ਹੁੰਦੇ ਨੇ ਸਿਆਣੇ ਲੋਕ, ਕਹਿੰਦੇ ਨੇ ਵੀ ਜਿਹੋ ਜਿਹਾ ਖਾਣਾ ਹੈ ਹੈ ਨਾ, ਉੱਦਾਂ ਦਾ ਹੀ ਕੰਮ ਕਾਰ ਹੋਣੇ ਨੇ ਬੱਚਿਆਂ ਤੋਂ। ਹੁਣ ਚਲੋ ਫਿਰ ਵੀ ਇਹ ਚੀਜ਼ ਕਰੀਦੀ ਹੈ ਨਾ ਵੀ ਚਲੋ ਵਧੀਆ ਬੱਚੇ ਖਾਣ ਪੀਣ, ਪਰ ਕਹਿੰਦੇ ਹੁੰਦੇ ਨੇ ਵੀ ਅੱਜ ਦੇ ਟਾਈਮ ਦੇ ਵਿੱਚ ਫਾਸਟ ਫੂਡ ਵਗੈਰਾ ਇੰਨਾ ਕੁਛ ਵੱਧ ਚੁੱਕਿਆ ਹੈ ਨਾ ਵੀ ਕੋਈ ਮਤਲਬ ਇਹ ਆ ਵੀ ਕੋਈ ਹੈਲਥੀ ਚੀਜ਼ ਵਾਲਾ ਤਾਂ ਕੋਈ ਸਿਸਟਮ ਰਿਹਾ ਹੀ ਨਹੀਂ ਹੈਗਾ ਹੈ ਨਾ। ਵੀ ਸਿਰਫ ਇੱਕ ਇਹ ਆ ਵੀ ਹਾਂ ਜੀਭ ਦੇ ਸਵਾਦ ਰਹਿ ਗਏ ਨੇ। ਹਾਂ, ਉਹਦੇ ਲਈ ਬਾਡੀ ਲਈ ਉਹਦਾ ਕੋਈ ਬੈਨੀਫਿਟ ਹੈ ਜਾਂ ਨਹੀਂ ਹੈ, ਉਹ ਚੀਜ਼ ਕੋਈ ਉਹ ਨਹੀਂ ਹੈਗੀ। ਬਸ ਜੀ ਭੱਜ ਦੌੜ ਆ ਹੈ ਨਾ ਦੁਨੀਆ ਦੀ ਵਿੱਚ, ਸਭ ਮਗਰ ਮਗਰ ਚਲੀ ਜਾਂਦੇ ਨੇ। ਬਸ ਤਾਂ ਕਰਕੇ ਫਿਰ ਇਹਨੇ ਟਿਊਸ਼ਨ ਦਾ ਮਿਸ ਕੀਤਾ। ਮੈਂ ਲੱਗੀ ਸੀ ਚਾਹ ਪੀਣ, ਮੈਂ ਕਿਹਾ ਚਲ ਮੈਂ ਚਾਹ ਪੀਂਦੀ ਹਾਂ, ਕਿਉਂਕਿ ਮੈਨੂੰ ਇਹ ਸੀਗਾ ਵੀ ਬਸ ਮੈਂ ਫਿਰ ਦੇਖਦੇ ਹਾਂ ਜੀ ਸ਼ਾਮ ਦੇ ਕੰਮ ਕਾਰ ਕਰਨ ਵਾਲੇ ਨੇ। ਕੁਛ ਕਈ ਦਿਨਾਂ ਦੇ ਹੈ ਨਾ ਜਿਵੇਂ ਐਂ ਹੋ ਜਾਂਦਾ, ਇਕੱਠੇ ਹੋ ਜਾਂਦੇ ਨੇ, ਜੇ ਇੱਕ ਦੋ ਥੋੜ੍ਹੇ ਕੁ ਦਿਨ ਨਹੀਂ ਕਰਦੇ ਹੈਗੇ ਤਾਂ ਉਹ ਕੰਮ ਕਾਰਾਂ ਦਾ ਹੋ ਜਾਂਦਾ। ਬਸ ਉਸ ਤੋਂ ਬਾਅਦ ਫਿਰ ਵਾਰੀ ਆ ਗਈ ਸੀ ਸ਼ਾਮ ਦੀ ਦਾਲ ਸਬਜ਼ੀ ਦੀ। ਜਿਵੇਂ ਇਹ ਹੋ ਜਾਂਦਾ ਵੀ ਹੈ ਨਾ ਡੇਲੀ ਰੂਟੀਨ ਦਾ ਇੱਕ ਵਰਕ ਹੈ ਨਾ, ਜਾਂ ਮੋਰਨਿੰਗ ਟਾਈਮ ਜਾਂ ਈਵਨਿੰਗ ਟਾਈਮ। ਬਸ ਇੱਥੇ ਲੱਗੀ ਸੀ ਸਬਜ਼ੀ ਦੀ ਤਿਆਰੀ ਕਰਨ। ਕੁਛ ਤਾਂ ਇਹ ਡੇਲੀ ਇਹ ਚੱਲਦਾ ਹੁੰਦਾ ਹੈ ਨਾ ਵੀ ਕੀ ਬਣਾਉਣੀ ਆ, ਕੀ ਬਣਾਉਣੀ ਆ। ਸਬਜ਼ੀ ਤਾਂ ਐਕਚੁਅਲੀ ਪਈਆਂ ਸੀਗੀਆਂ, ਪਰ ਇਹ ਸੀਗਾ ਵੀ ਚਲ ਬਣਾਉਣਾ ਕੀ ਅੱਜ, ਬਸ ਉਹ ਚੱਲਦਾ ਸੀ। ਫਿਰ ਫਾਈਨਲੀ ਇਹ ਹੋਇਆ ਵੀ ਉਸ ਦਿਨ ਜਿਹੜੇ ਕਰੇਲੇ ਲਿਆਂਦੇ ਸੀ ਵੀ ਕਰੇਲੇ ਬਣਾਉਂਦੇ ਆ। ਇੱਕ ਜਣਾ ਕਹਿੰਦਾ ਭਰਵੇਂ ਖਾਣੇ ਨੇ, ਕੋਈ ਜਣਾ ਕਹਿੰਦਾ ਕੱਟ ਵੀ ਕੱਟੇ ਹੋਏ ਖਾਣੇ ਨੇ। ਅਸੀਂ ਵਿੱਚ ਵਿਚਾਲੇ ਸੀਗੀਆਂ ਹੈ ਨਾ ਵੀ ਜਿਹਨੇ ਬਣਾਉਣੇ ਨੇ ਜੀ ਉਹਨੇ ਤਾਂ ਚਲੋ ਦੋਨੇ ਤਰ੍ਹਾਂ ਦੇ ਹੀ ਖਾ ਹੀ ਲੈਣੇ ਨੇ ਹੈ ਨਾ। ਫਿਰ ਇਹ ਸੀਗਾ ਵੀ ਚਲੋ ਅੱਧੇ ਕੱਟ ਲੈਂਦੇ ਹਾਂ, ਅੱਧੇ ਭਰਵੇਂ ਬਣਾ ਲੈਂਦੇ ਹਾਂ। ਨਾਲ ਬਣਾਉਣੀ ਸੀ ਮੂੰਗੀ ਮਸਰੀ ਦੀ ਦਾਲ, ਕਿਉਂਕਿ ਜੇ ਮੈਨੂੰ ਇਹ ਹੁੰਦਾ ਵੀ ਜੇ ਮਤਲਬ ਭਰਵੇਂ ਕਰੇਲੇ ਬਣਾਏ ਨੇ ਤਾਂ ਉਹਦੇ ਨਾਲ ਜਿਵੇਂ ਛੋਲਿਆਂ ਦੀ ਦਾਲ ਅਤੇ ਜਾਂ ਫਿਰ ਮੂੰਗੀ, ਧੋਵੀਂ ਮੂੰਗੀ ਬਣਾ ਲਓ ਜਾਂ ਮੂੰਗੀ ਮਸਰੀ ਬਣਾ ਲਓ, ਉਹ ਚੀਜ਼ ਨਹੀਂ ਕੋਈ ਉਹ ਹੁੰਦੀ ਹੈ ਨਾ ਵੀ ਆ, ਪਰ ਉਹ ਚੀਜ਼ ਦੇ ਨਾਲ ਹੀ ਕਰੇਲੇ ਟੇਸਟੀ ਲੱਗਦੇ ਨੇ। ਬਾਕੀ ਆਪਦਾ ਆਪਦਾ ਟੇਸਟ ਹੁੰਦਾ ਹੈ, ਉਹ ਚੀਜ਼ ਦਾ ਨਹੀਂ ਕੋਈ ਉਹ ਹੁੰਦਾ ਹੈਗਾ। ਬਸ ਅਸੀਂ ਸਬਜ਼ੀ ਦੀ ਤਿਆਰੀ ਕਰਦੇ ਸੀ ਉੱਥੇ ਬੈਠੇ, ਜਦ ਨੂੰ ਫਿਰ ਸਾਡੇ ਤਾਈ ਜੀ ਆ ਗਏ ਸੀਗੇ। ਚਲ ਕੁਛ ਦੇਰ ਫਿਰ ਉਹ ਬੈਠੇ ਰਹੇ ਹੈ ਨਾ। ਮੈਂ ਸਗੋਂ ਉਹਨਾਂ ਨੂੰ ਹੱਸਦੀ ਸੀਗੀ, ਮੈਂ ਕਿਹਾ ਤੁਸੀਂ ਦਾਲ ਸਬਜ਼ੀ, ਕਹਿੰਦੇ ਵੀ ਬਣਾਉਣ ਲੱਗੇ ਹੋਏ ਨੇ, ਉੱਧਰ ਵੀ ਮੇਰੀ ਜਠਾਣੀ ਬਣਾਉਣ ਲੱਗੀ ਹੋਈ ਸੀ। ਬਸ ਐਵੇਂ ਹੀ ਜੀ ਹੈ ਨਾ, ਲੇਡੀਜ਼ ਦੀਆਂ ਤਾਂ ਇਹੀ ਗੱਲਾਂ ਹੁੰਦੀਆਂ ਨੇ, ਜਾਂ ਸੂਟਾਂ ਦੀਆਂ ਜਾਂ ਰੋਟੀ ਪਾਣੀ ਦੀਆਂ ਹੈ ਨਾ, ਵੀ ਕੀ ਦਾਲ ਸਬਜ਼ੀ ਬਣਾ ਲਈ, ਕੀ ਬਣਾਉਣਾ ਏ, ਜਾਂ ਬਸ ਇਹ ਚੀਜ਼ਾਂ ਹੁੰਦੀਆਂ ਨੇ, ਜਾਂ ਫਿਰ ਇਹ ਹੋ ਜਾਂਦਾ ਹੈ ਨਾ ਵੀ ਕਿਹਨੇ ਕਿਹੜਾ ਸੂਟ ਸਿਲਾਈ ਕੀਤਾ। ਕਹਿੰਦੇ ਹੁੰਦੇ ਨੇ ਵੀ ਹੈ ਨਾ ਲੇਡੀਜ਼ ਨੂੰ ਬਦਨਾਮ ਹੀ ਇਹ ਚੀਜ਼ ਲਈ ਕੀਤਾ ਹੋਇਆ ਏ। ਬਸ ਜੀ ਫਿਰ ਮੈਨੂੰ ਇਹਦੇ 'ਚ ਉਹਦੇ 'ਤੇ ਬਾਹਰ ਚੁੱਲ੍ਹੇ 'ਤੇ ਹੀ। ਅੱਜ ਮੌਸਮ ਕਈ ਦਿਨਾਂ ਦਾ ਬਹੁਤ ਵਧੀਆ ਹੈ ਨਾ, ਸ਼ਾਇਦ ਸਾਡੇ ਨਾਲ ਰੱਬ ਵੀ ਰੁੱਸ ਗਿਆ ਨਾ, ਕਹਿੰਦਾ ਹੋਊਗਾ ਵੀ ਮੇਰਾ ਮਖੌਲ ਉਡਾਉਂਦੇ ਨੇ, ਵੀ ਜੇ ਮੀਂਹ ਪਾਉਂਦਾ ਤਾਂ ਵੀ ਤੁਸੀਂ ਔਖੇ ਹੋ, ਜੇ ਨਹੀਂ ਪਾਉਂਦਾ ਤਾਂ ਵੀ ਔਖਾ ਜੀ। ਹੁਣ ਕਈ ਦਿਨਾਂ ਦਾ ਬੱਦਲ ਜ਼ਰੂਰ ਰਹਿੰਦਾ ਹੈ ਪਰ ਮੀਂਹ ਨਹੀਂ ਆਉਂਦਾ ਹੈਗਾ। ਬਸ ਉਹਦੇ ਕਰਕੇ ਮੈਨੂੰ ਇਹ ਸੀ, ਮੈਂ ਕਿਹਾ ਚਲੋ ਅੱਜ ਮੌਸਮ ਸਹੀ ਆ, ਬਾਹਰ ਦਾਲ ਰੱਖੀ ਹੋਈ ਸੀ ਬਣਨੀ ਚੁੱਲ੍ਹੇ 'ਤੇ, ਵੀ ਚਲੋ ਹੈ ਨਾ ਉਹਨੇ ਜਲਦੀ ਬਣ ਜਾਣਾ ਸੀਗਾ, ਵੀ ਉਸ ਤੋਂ ਬਾਅਦ ਫਿਰ ਕਰੇਲੇ ਬਣਾ ਲਾਂਗੇ। ਉਨੀ ਦੇਰ 'ਚ ਮੈਨੂੰ ਇਹ ਸੀਗਾ ਵੀ ਕੱਖ ਕਾਫੀ ਹੋਇਆ ਪਿਆ ਸੀ, ਵੀ ਉਹ ਸਾਫ਼ ਕਰਦੀ ਹਾਂ। ਮੈਨੂੰ ਇਹ ਸੀ, ਮੈਂ ਚਲੋ ਮੈਨੂੰ ਇਹ ਹੋ ਜਾਂਦਾ ਜੀ, ਚਲੋ ਇੱਕਦਮ ਤਾਂ ਨਹੀਂ ਹੁੰਦਾ ਹੈਗਾ, ਵੀ ਜਿੰਨਾ ਕੁ ਟਾਈਮ ਹੈਗਾ ਉਨਾ ਕੁ ਕਰਿਆ ਜਾਵੇ ਜ਼ਰੂਰ। ਚਲੋ ਥੋੜ੍ਹੇ ਥੋੜ੍ਹੇ ਨਾਲ ਹੈ ਨਾ ਵੀ ਦੋ ਚਾਰ ਦਿਨ ਦੇ ਵਿੱਚ ਵਿੱਚ ਸਾਫ਼ ਹੋ ਜਾਊਗਾ। ਕੁਛ ਜ਼ਿਆਦਾ ਤਾਂ ਉਹ ਹੁੰਦਾ ਨਹੀਂ, ਮਤਲਬ ਬਰੀਕ ਤਾਂ ਹੁੰਦਾ ਨਹੀਂ ਹੈਗਾ, ਥੋੜ੍ਹੇ ਜਿਹੇ ਮੋਟੇ ਮੋਟੇ ਜਿਹੇ ਜਿਵੇਂ ਕੱਖ ਹੁੰਦੇ ਉਹ ਹੋ ਜਾਂਦੇ ਨੇ ਹੈ ਨਾ। ਪਰ ਕੱਚੀਆਂ ਜਗ੍ਹਾ ਦਾ ਜੀ ਇਹੀ ਪੰਗੇ ਪੈ ਜਾਂਦੇ ਨੇ। ਮੈਨੂੰ ਤਾਂ ਇਹ ਚੀਜ਼ਾਂ ਪਤਾ ਨਹੀਂ ਕਿਉਂ, ਮੈਨੂੰ ਤਾਂ ਇਹ ਚੀਜ਼ਾਂ ਮੈਂ ਨਾ ਵਧੀਆ ਨਹੀਂ ਲੱਗਦੀਆਂ ਹੈਗੀਆਂ, ਵੀ ਕੀ ਫਾਇਦਾ। ਵਿਚਾਰੇ ਸਨੇਕ ਪਲਾਂਟ ਪਲੂੰਟ ਉਹਨੇ ਵਿੱਚ ਹੀ ਕੱਖਾਂ ਦੇ ਰੁਲੇ ਪਏ ਸੀਗੇ। ਕਹਿੰਦੇ ਹੁੰਦੇ ਨੇ ਵੀ ਉਹਨਾਂ ਦਾ ਤਾਂ ਪਤਾ ਵੀ ਨਹੀਂ ਸੀ ਚੱਲਦਾ ਵੀ ਕਿੱਥੇ ਕੁ ਨੇ ਹੈ ਨਾ। ਤਾਂ ਕਰਕੇ ਮੈਨੂੰ ਇਹ ਮੈਂ ਕਿਹਾ ਵੀ ਚੱਲ ਥੋੜ੍ਹੀ ਜਿਹੀ ਦੇਰ ਮੇਰੇ ਕੋਲ ਜਿਹੜਾ ਟਾਈਮ ਹੈਗਾ ਨਾ, ਵੀ ਉਨੀ ਕੁ ਦੇਰ 'ਚ ਮੈਂ ਕਰ ਦਿੰਦੀ ਹਾਂ। ਚਲੋ ਅੱਗੇ ਜਿਵੇਂ ਨਾ ਸਾਰਾ ਹੀ ਕੱਚਾ ਰੱਖਿਆ ਸੀ, ਉਦੋਂ ਨਾ ਕੱਖ ਤਾਂ ਬਹੁਤ ਜ਼ਿਆਦਾ ਹੁੰਦੇ ਸੀ, ਬਟ ਇਹ ਹੋ ਜਾਂਦਾ ਸੀਗਾ ਵੀ ਡੈਡ ਜੀ ਖੁਰਪਾ ਲੈ ਕੇ ਫੇਰ ਦਿੰਦੇ ਸੀ। ਉਸ ਤੋਂ ਬਾਅਦ ਫਿਰ ਜਿੱਦਾਂ ਇੱਟਾਂ ਲਗਾ ਲਈਆਂ ਨਾ, ਕੱਖਾਂ ਦਾ ਥੋੜ੍ਹਾ ਬਹੁਤਾ ਫਰਕ ਜ਼ਰੂਰ ਪੈ ਗਿਆ ਵੀ ਇੰਨੇ ਜ਼ਿਆਦਾ ਨਹੀਂ ਹੁੰਦੇ ਹੈਗੇ, ਪਰ ਡੈਡ ਜੀ ਤੋਂ ਨਹੀਂ ਹੁੰਦਾ ਹੈਗਾ ਇਹ ਹੈ ਨਾ, ਵੀ ਜਿਵੇਂ ਉਹਨਾਂ ਨੂੰ ਗੋਡਿਆਂ ਦੀ ਥੋੜ੍ਹੀ ਪ੍ਰੋਬਲਮ ਰਹਿੰਦੀ ਆ, ਤਾਂ ਕਰਕੇ ਵੀ ਫਿਰ ਉਹ ਜਿਵੇਂ ਮਤਲਬ ਖੁਰਚਣ ਵਾਲਾ ਕੰਮ ਹੁੰਦਾ ਉੱਦਾਂ ਤਾਂ ਉਹ ਕਰ ਲੈਂਦੇ, ਵੀ ਐਵੇਂ ਉਹਨਾਂ ਤੋਂ ਬੈਠ ਕੇ ਫਿਰ ਐਵੇਂ ਨਹੀਂ ਖੁਰਚ ਹੁੰਦੇ ਹੈਗੇ। ਕਿਉਂਕਿ ਮੰਮੀ ਦੀ ਵੀ ਮੰਮੀ ਨੂੰ ਵੀ ਲੱਤ ਦੀ ਪ੍ਰੋਬਲਮ ਆ, ਉਹਨਾਂ ਤੋਂ ਵੀ ਨਹੀਂ ਹੁੰਦੀ ਹੈਗੀ। ਫਤਿਹ ਦੇ ਪਾਪਾ ਡਿਊਟੀ ਚਲੇ ਜਾਂਦੇ ਨੇ, ਮੈਂ ਰਹਿ ਗਈ ਵਿਹਲੀ ਹੈ ਨਾ, ਅਤੇ ਤਾਂ ਕਰਕੇ ਫਿਰ ਮੇਰੀ ਵਾਰੀ ਆਉਂਦੀ ਹੁੰਦੀ ਹੈ। ਚਲੋ ਜੀ ਐਂ ਹੋ ਜਾਂਦਾ ਹੈ ਨਾ, ਕਈ ਵਾਰੀ ਲੱਗ ਵੀ ਜਾਂਦੇ ਹੁੰਦੇ ਨੇ ਜੇ ਟਾਈਮ ਹੁੰਦਾ ਜਿਹਦਾ। ਬਾਕੀ ਆਪਾਂ ਕਦੇ ਇੰਨੀ ਚੀਜ਼ ਦੀ ਹੈ ਨਾ, ਕਦੇ ਇਹ ਚੀਜ਼ ਗੌਲੀ ਨਹੀਂ ਹੈਗੀ ਵੀ ਮੇਰੇ ਨਾਲ ਕੋਈ ਕਰਵਾਊਗਾ ਜਾਂ ਨਹੀਂ ਕਰਵਾਊਗਾ। ਹਾਂ, ਆਪਦਾ ਮਨ ਮੰਨਦਾ ਜਿੰਨਾ ਕੁ ਦੇਰ ਹੁੰਦੀ ਉਨੀ ਕੁ ਦੇਰ ਕਰ ਲਈ ਸੀ। ਬਸ ਮੈਂ ਥੋੜ੍ਹੀ ਦੇਰ ਕੀਤੀ, ਫਿਰ ਜਦ ਤੱਕ ਦਾਲ ਬਣ ਗਈ ਸੀ। ਦਾਲ ਬਣਨ ਤੋਂ ਬਾਅਦ ਫਿਰ ਜਿਹੜੇ ਕੱਟੇ ਹੋਏ ਕਰੇਲੇ ਸੀਗੇ ਉਹ ਬਣਾ ਲਏ ਸੀ। ਉਸ ਤੋਂ ਬਾਅਦ ਫਿਰ ਜਿਹੜੇ ਫਰਾਈ ਵਾਲੇ ਸੀਗੇ, ਉਹ ਫਰਾਈ ਵਾਲੇ ਉਹਦੇ ਵਿੱਚ ਪਾਏ ਹੋਏ ਸੀ। ਮੈਂ ਕਿਹਾ ਵੀ ਚਲੋ ਉਨੀ ਦੇਰ ਜਿਹੜੇ ਫਰਾਈ ਕਰਨ ਵਾਲੇ ਨੇ, ਬਸ ਉਹ ਜੀ ਭੁੰਨ ਹੋਣ ਵਾਲੇ ਹੀ ਸੀਗੇ। ਮੈਂ ਕਿਹਾ ਵੀ ਚਲੋ ਉਹ ਕੱਢ ਲੈਂਦੇ ਹਾਂ। ਉਸੇ ਪਿੱਛੇ ਹੀ ਫਤਿਹ ਖੜ੍ਹ ਕੇ ਸਾਡੇ ਨਾਲ ਬਹਿਸ ਵਸਈਆ ਹੋ ਰਿਹਾ ਸੀ ਉਹਦਾ। ਕਹਿੰਦਾ ਹਾਂ ਤੂੰ ਤੁਹਾਨੂੰ ਕਿਹਾ ਸੀਗਾ ਵੀ ਤੁਸੀਂ ਤਾਂ ਭਰਵੇਂ ਬਣਾਉਣੇ ਸੀ, ਵੀ ਕਿਉਂਕਿ ਇਹ ਕੱਟੇ ਹੋਏ ਨਹੀਂ ਪਸੰਦ ਕਰਦਾ ਹੈਗਾ। ਇਹਦੇ ਪਾਪਾ ਨੂੰ ਇਹ ਸੀਗਾ ਵੀ ਜਿਹੜੇ ਭਰੇ ਹੋਏ ਭਰਵੇਂ ਨੇ ਹੈ ਨਾ, ਵੀ ਉਹ ਖਰਾਬ ਕਰਦੇ ਨੇ, ਕੱਟੇ ਹੋਏ ਹੋਣੇ ਚਾਹੀਦੇ ਨੇ। ਚਲੋ ਜੀ, ਦੋਨਾਂ ਦੀਆਂ ਫਰਮਾਇਸ਼ਾਂ ਪੂਰੀਆਂ ਹੋ ਗਈਆਂ ਹੈ ਨਾ। ਅਸੀਂ ਤਾਂ ਜੋ ਵੀ ਬਣੇ ਹੋਣਗੇ ਹੈ ਨਾ, ਅਸੀਂ ਤਾਂ ਖਾ ਹੀ ਲੈਣੇ ਨੇ, ਇਹ ਚੀਜ਼ ਦਾ ਨਹੀਂ ਸੀਗਾ ਕੋਈ। ਮੈਂ ਕਿਹਾ ਵੀ ਚਲੋ ਇੰਨੀ ਦੇਰ ਮੇਰਾ ਨਾ ਮਸਾਲਾ ਕਟਰ ਕਰਨ ਵਾਲਾ ਸੀ, ਕਿਉਂਕਿ ਜੇ ਮੈਂ ਅੰਦਰ ਮਤਲਬ ਕਿਚਨ 'ਚ ਕਰਦੀ ਫਿਰ ਤਾਂ ਮੈਂ ਉਹਦੇ ਨਾਲ ਬਲੈਂਡਰ ਨਾਲ ਵੀ ਕਰ ਲੈਣਾ ਸੀ, ਨਹੀਂ ਫਿਰ ਮੈਂ ਮਿਕਸੀ 'ਚ ਕਰ ਲੈਣਾ। ਹੁਣ ਮੈਨੂੰ ਇਹ ਸੀ, ਮੈਂ ਚਲ ਛੱਡ ਪਰੇ, ਕਿਹੜਾ ਇੰਨਾ ਹੈ ਨਾ ਜਾਂਦਾ ਫਿਰੂਗਾ ਉੱਥੇ। ਮੈਂ ਕਿਹਾ ਵੀ ਕਟਰ ਕਰ ਦਿੰਦੀ ਹਾਂ ਅਤੇ ਉਨੀ ਦੇਰ 'ਚ ਮੈਂ ਕਿਹਾ ਵੀ ਚਲ ਦਾਲ ਦਾ ਜਿਹੜਾ ਤੜਕਾ ਲਗਾਉਣਾ ਹੈ, ਵੀ ਉਨੀ ਦੇਰ 'ਚ ਦਾਲ ਨੂੰ ਤੜਕਾ ਲੱਗ ਜੂਗਾ। ਫਿਰ ਇਹ ਆ ਜੀ, ਇੱਥੇ ਦਾਲ ਨੂੰ ਤੜਕਾ ਲਗਾ ਲਿਆ ਸੀਗਾ, ਦਾਲ ਬਣ ਗਈ ਸੀ। ਫਿਰ ਬਣੀ ਹੋਈ ਨਾ ਕੱਢ ਕੇ ਇਹ ਹੋ ਜਾਂਦਾ ਵੀ ਭਾਂਡੇ ਦੇ ਵਿੱਚ ਰੱਖ ਕੇ ਲੈ ਜਾਂਗੇ। ਫਤਿਹ ਨੂੰ ਇਹ ਹੋਇਆ ਹੋਇਆ ਸੀਗਾ ਵੀ ਮੇਰੇ ਨਾਲ ਮੰਮਾ ਖੇਡੋ ਹੈ ਨਾ, ਨਾਲੇ ਥੱਕਿਆ ਹੋਇਆ ਸੀ ਪਰ ਫਿਰ ਵੀ ਮੰਮਾ ਮੇਰੇ ਨਾਲ ਖੇਡੋ ਅੱਜ ਹੈ ਨਾ। ਉਹਨੂੰ ਮੈਂ ਟਾਈਮ ਦਿੱਤਾ ਸੀ, ਮੈਂ ਕਿਹਾ ਵੀ ਮੈਂ ਸੱਤ ਵਜੇ ਤੇਰੇ ਨਾਲ ਖੇਡੂੰਗੀ, ਵੀ ਸੱਤ ਵਜੇ ਤੱਕ ਤੂੰ ਆਪਦਾ ਜਿਹੜਾ ਪੜ੍ਹਨਾ ਹੈ, ਮਤਲਬ ਦਾ ਸਟੱਡੀ ਦਾ ਕਰ, ਮੈਂ ਉਨੀ ਦੇਰ ਜਿਹੜੇ ਆਪਦੇ ਕੰਮ ਕਾਰ ਕਰਨ ਵਾਲੇ ਨੇ ਘਰ ਦੇ, ਮੈਂ ਉਹ ਕਰੂੰਗੀ, ਵੀ ਫਿਰ ਤੇਰੇ ਨਾਲ ਖੇਡੂੰਗੀ। ਬਸ ਜੀ, ਫਿਰ ਕੰਮ ਕਾਰ ਕਰਕੇ ਥੋੜ੍ਹਾ ਜਿਹਾ ਹੋ ਗਿਆ ਸੀ ਕੁਵੇਲਾ ਹੀ ਮੈਨੂੰ ਕੰਮ ਕਾਰ ਕਰਦੀ ਨੂੰ ਹੈ ਨਾ। ਜਿਵੇਂ ਐਂ ਹੋ ਜਾਂਦਾ ਨਾ, ਦਾਲ ਸਬਜ਼ੀ ਬਣਾਉਣੀ ਆ ਕਰਨੀ ਆ, ਫਿਰ ਮੱਲੋ ਮੱਲੀ ਟਾਈਮ ਤਾਂ ਲੱਗ ਹੀ ਜਾਂਦਾ ਨਾ। ਸਭ ਦਾ ਖਿਆਲ ਰੱਖਦੇ ਰੱਖਦੇ ਹੈ ਨਾ ਬੰਦਾ ਇਨਸਾਨ ਆਪਦਾ ਖਿਆਲ ਭੁੱਲ ਜਾਂਦਾ ਹੈ, ਉਹ ਚੀਜ਼ ਹੋ ਜਾਂਦੀ ਹੈ ਕਈ ਵਾਰੀ ਲੇਡੀਜ਼ ਨੇ। ਬਸ ਜੀ, ਫਿਰ ਉਹਦੇ ਨਾਲ ਪ੍ਰੋਮਿਸ ਕੀਤਾ ਸੀ ਵੀ ਹਾਂ ਖੇਡੂੰਗੀ ਹੈ ਨਾ, ਅਤੇ ਫਿਰ ਉਹ ਵੀ ਜ਼ਰੂਰੀ ਸੀ। ਬਸ ਉਸ ਤੋਂ ਬਾਅਦ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲ ਮੈਂ ਥੋੜ੍ਹੀ ਦੇਰ ਖੇਡੂੰਗੀ ਕਿਉਂਕਿ ਟਾਈਮ ਕਾਫੀ ਹੋ ਗਿਆ, ਵੀ ਫਿਰ ਉਸ ਤੋਂ ਬਾਅਦ ਰੋਟੀ ਖਾਣੀ ਆ ਨਾ, ਨਾਲੇ ਤੂੰ ਵੀ ਕਹਿੰਦਾ ਸੀ ਥੱਕਿਆ ਹੋਇਆ, ਵੀ ਫਿਰ ਰੈਸਟ ਕਰ ਆਪਦੀ, ਵੀ ਨਹੀਂ ਫਿਰ ਸਵੇਰ ਨੂੰ ਫਿਰ ਸਕੂਲ ਜਾਣ ਲੱਗੇ ਇਹ ਚੀਜ਼ ਦੀ ਪ੍ਰੋਬਲਮ ਹੋਊਗੀ ਹੈ ਨਾ, ਵੀ ਮੇਰਾ ਆਹ ਦੁਖਦਾ, ਮੇਰਾ ਉਹ ਦੁਖਦਾ ਹੈ। ਕੁਛ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਰੋਟੀ ਵਗੈਰਾ ਬਣਾਈ ਪਈ ਆ, ਮੈਂ ਕਿਹਾ ਵੀ ਸਾਰੇ ਮੈਂ ਕਿਹਾ ਵੀ ਸਾਰਿਆਂ ਨੂੰ ਰੋਟੀ ਦੇਣੀ ਆ ਹੈ ਨਾ, ਵੀ ਇੱਕ ਲੇਟ ਹੁੰਦੇ ਨੇ, ਉਹਦੇ ਕਰਕੇ ਸੀਗਾ। ਮੈਂ ਕਿਹਾ ਵੀ ਫਿਰ ਐਂ ਹੋ ਜਾਂਦਾ ਹੈ ਨਾ ਵੀ ਬਣੀ ਪਈ ਆ, ਵੀ ਆਪਦੀ ਉਹ ਖੇਡਦੇ ਖੇਡਦੇ ਨੇ ਸਾਡੀ ਵੀ ਰੋਟੀ ਲੇਟ ਕਰਤੀ। ਚਲੋ ਚਾਹੇ ਨਹੀਂ ਵੀ ਕਹਿੰਦੇ ਹੈਗੇ, ਪਰ ਆਪਦੇ ਮਨ 'ਚ ਤਾਂ ਜੀ ਆ ਹੀ ਜਾਂਦਾ ਹੈ ਨਾ ਇਹ ਚੀਜ਼। ਤਾਂ ਕਰਕੇ ਬਸ ਉਹਨੂੰ ਕਿਹਾ ਸੀ ਵੀ ਥੋੜ੍ਹੀ ਦੇਰ ਲਗਾ ਕੇ ਫਿਰ ਉਹਦੇ ਨਾਲ ਪੰ ਅੱਧਾ ਕੁ ਘੰਟਾ ਖੇਡ ਕੇ ਜੀ ਫਿਰ ਦਿੱਤੀ ਸਾਰਿਆਂ ਨੇ ਰੋਟੀ, ਕੰਮ ਕਾਰ ਕੀਤੇ। ਬਸ ਜੀ, ਹੁਣ ਆਪਾਂ ਕਰਦੇ blog the and. Okay, bye, take care, ਆਪਦਾ ਆਪਦਾ ਖਿਆਲ ਜ਼ਰੂਰ ਰੱਖਿਆ।